ਦੇਖੋ, ਪਿਊਸ਼ ਗੋਇਲ ਜੀ ਇੱਕ ਇਸ ਵੇਲੇ ਕੈਬਨਿਟ 'ਚ ਬਹੁਤ ਵੱਡੀ ਤਾਕਤ ਆ। ਜਿਵੇਂ ਕੱਲ ਸਾਡੇ ਫਾਈਨਾਂਸ ਮਿਨਿਸਟਰ ਆਏ ਸੀ, ਉਹ ਸਭ ਕੁਝ ਦੇ ਗਏ ਉਰੇ, ਹਰ ਚੀਜ਼ ਕਹਿ ਗਏ ਜੋ ਮਰਜ਼ੀ ਕਰਾਓ। ਅੱਜ ਪਿਊਸ਼ ਗੋਇਲ ਜੀ ਆਉਣਗੇ, ਤੁਸੀਂ ਦੇਖੋ ਤਾਂ ਸਹੀ ਵੀ ਸਾਰੀ ਸਰਕਾਰ ਲੁਧਿਆਣੇ ਬੈਠੀ ਆ ਤੇ 4 ਤਰੀਕ ਤੋਂ ਬਾਅਦ ਇਹੀ ਸਰਕਾਰ ਆ ਕੇ ਸਾਰੇ ਫੈਸਲੇ ਆ ਦੇਸ਼ ਦੇ ਉਹ ਲੁਧਿਆਣਿਓਂ ਚੱਲਿਆ ਕਰਨਗੇ। ਸਰਕਾਰ ਸੈਂਟਰ ਦੀ ਲੁਧਿਆਣਿਓਂ ਚੱਲੇਗੀ। ਇਹ ਚੀਜ਼ਾਂ ਹੈ।
ਰਾਹੁਲ ਗਾਂਧੀ ਆਏ ਨੇ, ਰੈਲੀ ਕਰਕੇ ਗਏ ਨੇ।
ਰਾਹੁਲ ਗਾਂਧੀ ਉਹ 5 ਸਾਲ ਬਾਅਦ ਆਉਂਦੇ ਹੁੰਦੇ ਆ, ਸਿਰਫ ਉਹ ਜਿਹੜਾ ਹੱਥ ਮਿਲਾਉਣ ਨਹੀਂ ਆਉਂਦੇ, ਹੱਥ ਸਿਰਫ ਬਾਏ ਬਾਏ ਟਾਟਾ ਕਰਨ ਆਉਂਦੇ ਆ। ਤੇ ਇੱਕ ਗੱਲ ਹੋਰ ਸੁਣ ਲਓ, ਅੱਜ ਸਟੇਜ ਤੇ ਦੇਖਿਓ ਕਿਤੇ ਤੁਹਾਨੂੰ ਜਦੋਂ ਆਖਰੀ ਫੋਟੋ ਆਓ ਚ ਆਸ਼ੂ ਜੀ ਦਿਖੇ ਕਿਤੇ, ਡਾਵਰ ਜੀ ਦਿਖੇ ਕਿਤੇ, ਪਾਂਡੇ ਜੀ ਦਿਖੇ, ਕੌਣ ਸੀ? ਇਸ ਕਰਕੇ ਸਭ ਤੋਂ ਪਹਿਲਾਂ ਉਹਨਾਂ ਨੇ ਸਭ ਤੋਂ ਪਹਿਲਾਂ ਕਾਂਗਰਸ ਨੂੰ ਮਾਰਿਆ, ਵੜਿੰਗ ਆਪਣੇ ਬਾਹਰੋਂ ਟਿਕਟ ਆ ਕੇ ਬਾਹਰ ਹੀ, ਫਿਰ ਉਹਨਾਂ ਨੇ ਸਾਰੇ ਮਾਰੇ ਕਾਂਗਰਸ ਦੇ ਲੀਡਰ ਵਰਕਰ ਬੈਂਸਾਂ ਨੂੰ ਜੁਆਇਨ ਕਰਾ ਕੇ, ਅੱਜ ਬੈਂਸਾਂ ਦੇ ਉੱਤੇ ਤਾਜਪੁਰੀ ਨੂੰ ਜੁਆਇਨ ਕਰਾ ਕੇ ਅੱਜ ਬੈਂਸ ਵੀ ਖਤਮ ਕਰਤੇ।
ਦੰਗਾ ਪੀੜਤਾਂ ਵੱਲੋਂ ਵੀ ਵਿਰੋਧ ਕੀਤਾ ਗਿਆ, ਰੋਕਿਆ ਗਿਆ ਉੱਥੇ।
ਉਹਨਾਂ ਦੇ ਮੈਨੂੰ ਪਤਾ ਲੱਗਿਆ ਬਹੁਤ ਸੱਟਾਂ ਵੱਜੀਆਂ ਏ। ਅੱਜ ਇਹ ਧੱਕਾ ਕੀਤਾ ਇਹ ਸਰਕਾਰ ਨੇ ਤੇ ਅਸੀਂ ਇਕੱਲੇ ਇਕੱਲੇ ਦਾ ਜਿਹੜਾ ਦੇਖੋ, ਇੱਕ ਤਾਂ ਇਹ ਰਾਹੁਲ ਗਾਂਧੀ ਨੇ, ਇਹਨਾਂ ਦੀ ਦਾਦੀ ਨੇ 1 ਤਰੀਕ ਨੂੰ ਸਾਡਾ ਦਰਬਾਰ ਸਾਹਿਬ, ਇੱਕ ਉਦੋਂ ਬਾਅਦ ਰਾਮ ਮੰਦਿਰ ਦਾ ਬਾਈਕਾਟ, ਇਹਨਾਂ ਨੂੰ ਸਭ ਨੂੰ ਇਸ ਗੱਲ ਦਾ ਜਿਹੜਾ ਇਹ ਨਤੀਜੇ ਭੁਗਤਣੇ ਪੈਣਗੇ। ਪਰ ਮੈਂ ਇਹ ਕਹਿ ਰਿਹਾ, ਅੱਜ ਪਾਰਟੀ ਆ ਜਿਹੜੀ ਉਹ ਕਾਂਗਰਸ ਖਤਮ ਕਰਤੀ। ਅੱਜ ਮੈਨੂੰ ਪਤਾ ਵੀ ਆਸ਼ੂ ਜੀ ਨੂੰ ਕਿਸ ਤਰੀਕੇ ਨਾਲ ਇਹਨਾਂ ਦਾ ਜਨਰਲ ਸੈਕਟਰੀ, ਦੋ ਜਨਰਲ ਸੈਕਟਰੀ ਵੀਨੂ ਗੋਪਾਲ ਤੇ ਹਰੀਸ਼ ਚੌਧਰੀ ਗੱਡੀ 'ਚ ਬਿਠਾ ਕੇ ਜ਼ਬਰਦਸਤੀ ਲੈ ਕੇ ਗਏ ਆ ਜਦੋਂ ਤਾਜਪੁਰੀ ਜੁਆਇਨ ਕਰਾ ਲਿਆ। ਹੁਣ ਦੇਖਿਓ ਤੁਸੀਂ, ਬੜੇ ਲੀਡਰ ਕਾਂਗਰਸ ਦੇ ਜੁਆਇਨ ਵੀ ਕਰਨਗੇ। ਇਹ ਤਾਂ ਇਕੱਲੇ ਗਏ ਆ ਨਾ, ਬੜੇ ਕਾਉਂਸਲਰ ਨੇ ਜਿਹੜੇ ਕਾਉਂਸਲਰ ਲੈ ਕੇ ਉਹ ਬੀਜੇਪੀ ਜੁਆਇਨ ਕਰਨਗੇ।
ਮੂਸੇ ਵਾਲੇ ਦੀ ਫੋਟੋ ਲਾ ਕੇ
ਹੈ ਜੀ।
ਮੂਸੇ ਵਾਲੇ ਦੀ ਫੋਟੋ ਵੀ ਲਾਈ ਸੀ।
ਦੇਖੋ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਇਹ ਕਾਂਗਰਸ ਪਾਰਟੀ ਨੂੰ। ਮੂਸੇ ਵਾਲਾ ਸਾਹਿਬ ਦਾ ਕਤਲ ਕਿਹਨੇ ਕੀਤਾ ਏ? ਕਿਹਨੇ ਕਰਵਾਇਆ? ਆਮ ਆਦਮੀ ਪਾਰਟੀ ਨੇ। ਤੇ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਾਂਗਰਸ ਦਾ, ਇਹ ਇਨਸਾਫ ਦੇ ਦੇਣਗੇ? ਇਹ ਬੀਜੇਪੀ ਹੀ ਇਨਸਾਫ ਦਵਾਏਗੀ। ਇਹ ਦਿੱਲੀ, ਚੰਡੀਗੜ੍ਹ ਆਮ ਆਦਮੀ ਤੇ ਕਾਂਗਰਸ ਦਾ ਸਮਝੌਤਾ ਏ ਤੇ ਉਹਨਾਂ ਨੇ ਮਰਾਇਆ ਏ ਤੇ ਉਹਨਾਂ ਦੇ ਨਾਲ ਕਾਂਗਰਸ ਦਾ ਸਮਝੌਤਾ ਏ ਤੇ ਉਹ ਫੋਟੋ ਲਾ ਕੇ ਫਿਰ ਇਹਦਾ ਮਤਲਬ ਕੀ ਕਰਨਾ ਚਾਹੁੰਦੇ ਆ? ਅੱਜ 2 ਸਾਲ ਹੋ ਗਏ ਉਹਨਾਂ ਦੇ ਮਾਪੇ ਨੂੰ ਤੜਫਦਿਆਂ ਨੂੰ।
ਇਹ ਕਨ੍ਹਈਆ ਤੇ ਰੋਡ ਸ਼ੋਅ ਕਰਨ ਜਾ ਰਹੇ ਤੇ ਯੋਗੀ ਜੀ ਵੀ ਕੱਲ ਆ ਰਹੇ ਨੇ, ਕਿਹੋ ਜਿਹਾ ਤੁਹਾਨੂੰ ਲੱਗਦਾ ਹੈ?
ਦੇਖੋ, ਇੱਕ ਬਦਲ ਗਿਆ, ਇੱਕ ਭਗਵੇਂ ਦੇ ਵਿੱਚ, ਇੱਕ ਕੇਸਰੀ ਰੰਗ 'ਚ ਜਿਹੜਾ ਉਹ ਸਾਰਾ ਲੁਧਿਆਣਾ ਇਸ ਵੇਲੇ ਰੰਗ 'ਚ ਡੁੱਬਿਆ ਹੋਇਆ ਏ। ਇੱਥੇ ਤੁਸੀਂ ਬੀਜੇਪੀ ਹੈ ਜਿਹੜੀ ਉਹ ਲੱਖਾਂ ਤੇ ਜਿੱਤੂਗੀ, ਲੱਖਾਂ ਤੇ 4 ਨੂੰ ਰਿਜ਼ਲਟ ਆਏਗਾ ਜਦੋਂ।
ਧੰਨਵਾਦ।
Thank you sir.